ਜਿਹੜਾ ਕੜਾ ਪ੍ਰਸ਼ਾਦ ਹੈ ਹਾਂ ਇਹਦੀ ਇੰਨੀ ਮਹਾਨਤਾ ਇੱਕ ਤਾਂ ਹੋ ਗਿਆ ਰਿਲੀਜੀਅਸ ਫੈਕਟਰ ਕੜਾ ਪ੍ਰਸ਼ਾਦ ਪ੍ਰਸ਼ਾਦ ਨਹੀਂ ਹੈ ਸਰ ਕੜਾ ਪ੍ਰਸ਼ਾਦ ਅੰਮ੍ਰਿਤ ਹੈ ਇਹਨੂੰ ਪ੍ਰਸ਼ਾਦ ਕਹਨੇ ਬੰਦਾ ਤੁਸ ਇਹ ਅੰਮ੍ਰਿਤ ਹੈ ਮੈਂ ਜਵਾਨ ਦੇਣਾ ਜਿਹੜਾ ਬੰਦਾ ਮੇਰੇ ਕੋਲ ਨikal ga ke aave ਲੋਕੀ ਕਹਿੰਦੇ ਨੇ ਦਾ ਸ਼ੂਗਰ ਵਧਦੀ ਹੈ ਇਹ ਵਧਦੀ ਹੈ ਮੈਨਾਂ 10 ਮਿੰਟ ਬੈਠੀ ਗੱਲ ਕਰ ਲਵੇ ਮੈਨੂੰ ਪ੍ਰੂਫ ਕਰ ਦੂੰਗਾ ਕਿ ਇਸ ਤੋਂ ਉੱਪਰ ਉਹਦੇ ਵਾਸਤੇ ਕੁਝ ਨਹੀਂ ਹੈਗਾ ਬਸ ਕੁਆਲਿਟੀ ਠੀਕ ਹੋਣੀ ਚਾਹੀਦੀ ਕੀ ਫਾਇਦਾ ਉਹਦਾ ਕੜਾ ਪ੍ਰਸ਼ਾਦ ਦੀ ਗੱਲ ਸੁਣੋ ਇੱਕ ਤਾਂ ਨਾਲਿਆਂ ਤੁਹਾਨੂੰ ਤ੍ਰਿਪਤ ਕਰ ਰਿਹਾ ਹੈ ਇਨਸਟੈਂਟ એનર્ਜੀ ਆ ਰਹੀ ਦੂਜੀ ਗੱਲ ਨਹੀਂ ਦੂਜੀ ਗੱਲ ਸੁਣੋ ਇਹ ਬਾਤ ਪਿਤ ਕਫ ਨਾਸ਼ਕ ਹੈ ਅੱਛਾ ਤਿੰਨੋਂ ਦੋਸ਼ਾਂ ਨੂੰ ਤੁਰੰਤ ਇਨਸਟੈਂਟ ਬੈਲੈਂਸ ਕਰਦਾ ਹੈ ਇਨਸਟੈਂਟ ਕਿਉਂ ਥੋੜੀ ਐਸਿਡਿਟੀ ਹੈਗੀ ਠੀਕ ਹੈ ਪਿਤ ਨੂੰ ਸ਼ਾਂਤ ਕਰ ਦੂਗਾ ਤੁਹਾਡੀ ਬਾਡੀ ਜੀ ਦਰਦਾ ਹੈਗੀ ਬਾਤ ਨੂੰ ਸ਼ਾਂਤ ਕਰ ਦੂਗਾ ਤੁਹਾਡੇ ਸਕਿਨ ਦੀ ਪ੍ਰੋਬਲਮ ਹੈ ਕਿਉਂ ਹੋਣ ਕਰਕੇ ਤੇ ਪਲੱਸ ਬਾਦ ਸ਼ਾਮ ਨੂੰ ਖਾਣ ਕੇ ਉਸ ਨੂੰ ਵੀ ਸ਼ਾਂਤ ਕਰੂਗਾ ਤਾਂ ਤੀ ਦੋਸ਼ਾਂ ਮਗੇ ਇਹ ਇਸੇ ਕਰਕੇ ਅੰਮ੍ਰਿਤ ਹੈ ਇਹਦੀ ਜਿਹੜੀ ਸੰਗਿਆ ਹੈ ਪ੍ਰਸ਼ਾਦ ਨਾਲ ਨਾ ਹੋ ਕੇ ਅੰਮ੍ਰਿਤ ਨਾਲ ਹੋਣੀ ਚਾਹੀਦੀ ਹੈ ਕਦੀ ਵੀ ਕੋਈ ਵੀ ਬੰਦਾ ਕਿੰਨਾ ਹੀ ਅਮੀਰ ਹੋਵੇ ਕੋਲ ਰੱਜਾ ਪੁਜਾ ਹੋਵੇ ਇੱਕ ਵਾਰ ਲਾਈਨ ਜਗਾਦਾ ਕਿ ਮੈਨੂੰ ਕਿੜਾ ਪਛਾ ਦੇ ਦੋ ਕਿਉਂਕਿ ਉਹ ਸਵਾਦ ਦਾ ਅਨੰਦ ਜਿਹੜਾ ਉਹ ਲੈਣਾ ਚਾਹੁੰਦਾ ਹੈ ਉਹ ਤੁਹਾਨੂੰ ਉਸ ਨੂੰ ਕਿੱਥੇ ਨਹੀਂ ਮਿਲੂਗਾ ਕੋਈ ਦੁਨੀਆ ਤੇ